ਅੱਜ ਤੁਹਾਡੇ ਨਾਲ ਦਲੀਪ ਕੌਰ ਟਿਵਾਣਾ ਦੀ ਕਹਾਣੀ ਭੁਲੇਖਾ ਸਾਂਝੀ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia। ਕਹਾਣੀ ਸ਼ੁਰੂ ਕਰਦੇ ਹਾਂ ਜੀ, ਭੁਲੇਖਾ। ਹਾਂ ਹਾਂ, ਅੱਜ ਤੱਕ ਵੀ ਮੈਨੂੰ ਸਭ ਕੁਝ ਜਿਉਂ ਦਾ ਤਿਉਂ ਯਾਦ ਹੈ। ਇੱਕ ਦਿਨ ਦਿਨ ਢਲਦੇ ਨਾਲ ਮੇਰਾ ਦਿਲ ਘਟਿਆ, ਅੱਖਾਂ ਮੂਹਰੇ ਹਨੇਰਾ ਛਾ ਗਿਆ। ਫਿਰ ਜਿਵੇਂ ਮੈਂ ਡੂੰਘੇ ਪਾਣੀਆਂ ਵਿੱਚ ਹੇਠਾਂ ਹੀ ਹੇਠਾਂ ਲਹਿੰਦੀ ਗਈ। ਫਿਰ ਜਿਵੇਂ ਮੇਰੇ ਪੈਰਾਂ ਹੇਠਾਂ ਜ਼ਮੀਨ ਰੜਕੀ। ਪਾਣੀ ਮੈਂ ਲੰਘ ਆਈ ਸਾਂ, ਇਹ ਤਾਂ ਕੋਈ ਹੋਰ ਹੀ ਦੁਨੀਆ ਆ ਗਈ ਸੀਗੀ, ਜਿੱਥੇ ਪੇਤਲਾ ਪੇਤਲਾ ਹਨੇਰਾ ਸੀਗਾ, ਜਿਸ ਵਿੱਚ ਬੰਦਿਆਂ ਦੇ ਆਕਾਰ ਤਾਂ ਦਿਸਦੇ ਸਨ ਪਰ ਸ਼ਕਲਾਂ ਨਹੀਂ ਸਨ ਪਹਿਚਾਣੀਆਂ ਜਾਂਦੀਆਂ। ਚੁਫੇਰੇ ਬੜੀ ਚੁੱਪ ਚਾਂ ਸੀਗੀ। ਕਿਤੇ ਕਿਤੇ ਸੜਕ ਦੇ ਕੰਢੇ ਮੱਧਮ ਜਿਹਾ ਬਲਬ ਜਲ ਰਿਹਾ ਸੀਗਾ, ਪਰ ਉਹਦੇ ਤੇ ਭੰਬਟ ਕੋਈ ਨਹੀਂ ਸੀਗਾ। ਸੜਕ ਦੇ ਕੁੱਤੇ ਹੌਂਕਣੀ ਲੱਗੀ, ਲੋਕੀ ਇੱਧਰੋਂ ਉੱਧਰੋਂ ਇੱਧਰ ਉੱਧਰ ਕਾਹਲੀ ਨਾਲ ਜਾ ਰਹੇ ਸਨ। ਅਸਮਾਨ ਤੇ ਨਾ ਹੀ ਤਾਰੇ ਡਲਕ ਰਹੇ ਸਨ ਤੇ ਨਾ ਹੀ ਬੱਦਲਵਾਈ ਸੀਗੀ। ਇੱਕ ਖਿਲਾ ਇੱਕ ਅੰਤਲਾ ਸੀਗਾ ਬਸ। ਇਹ ਕਿਹੜੀ ਥਾਂ ਏ? ਮੈਂ ਕੋਲੋਂ ਲੰਘਦੀ ਇੱਕ ਕੁੜੀ ਨੂੰ ਪੁੱਛਿਆ। ਅਗਲਾ ਜਹਾਨ, ਤੂੰ ਮਾਤ ਲੋਕ ਵਿੱਚੋਂ ਆਈ ਏਂ? ਸੁਣਾ, ਉੱਥੇ ਸਭ ਖੈਰ ਸੁੱਖ ਤਾਂ ਹੈ? ਉਹਨੇ ਇਉਂ ਪੁੱਛਿਆ ਜਿਵੇਂ ਸਹੁਰੀਂ ਆਈ ਕੁੜੀ ਆਪਣੇ ਪੇਕੇ ਘਰ ਬਾਰੇ ਪੁੱਛਦੀ ਏ। ਮੇਰਾ ਗੱਲਾਂ ਕਰਨ ਤੇ ਚਿੱਤ ਨਹੀਂ ਸੀਗਾ। ਉਹ ਸਮਝ ਗਈ ਤੇ ਹੱਸ ਕੇ ਤੁਰ ਗਈ। ਸਾਹਮਣੇ ਦੋ ਆਦਮੀ ਆ ਰਹੇ ਸਨ। ਮੈਂ ਡਰ ਗਈ। ਉਹ ਸਮਝ ਗਏ। ਇੱਕ ਬੋਲਿਆ, ਤੂੰ ਹਨੇਰੇ ਤੋਂ ਘਬਰਾ ਗਈ ਏਂ, ਪਰ ਗੁਨਾਹ ਨੂੰ ਜਨਮ ਦੇਣ ਵਾਲਾ ਹਨੇਰਾ ਹੋਰ ਹੁੰਦਾ ਆ, ਰੂਹ ਦਾ ਹਨੇਰਾ ਹੋਰ ਆ। ਮੈਂ ਅਗਾਂਹ ਤੁਰ ਪਈ। ਆ ਇਹ ਤੇ ਦਾਦੀ ਜੀ ਏ ਸੀ। ਉਹਨੇ ਮੈਨੂੰ ਬੁੱਕਲ ਵਿੱਚ ਲੈ ਕੇ ਪਿਆਰ ਕੀਤਾ ਤੇ ਆਖਣ ਲੱਗੀ, ਕਾਲਜਾ ਠਰ ਗਿਆ ਤੈਨੂੰ ਦੇਖ ਕੇ, ਤੂੰ ਕਿਤੇ ਸੈਂ ਉੱਥੇ ਜੋਗੀ, ਮੇਰੀ ਮਲੂਕ ਜਿਹੀ ਧੀ। ਦਾਦੀ, ਤੂੰ ਇੱਥੇ ਕੀ ਕਰਦੀ ਏਂ? ਮੈਂ ਬੜੀ ਥੱਕੀ ਹੋਈ ਸਾਂ, ਸੋਚਿਆ ਘੜੀ ਪਲ ਆਰਾਮ ਕਰਕੇ ਅਗਾਂਹ ਨੂੰ ਤੁਰਾਂਗੀ। ਮੈਨੂੰ ਜਿਵੇਂ ਕੁਝ ਯਾਦ ਆਇਆ ਤੇ ਮੈਂ ਦਾਦੀ ਨੂੰ ਉੱਥੇ ਹੀ ਖਲੋਤੀ ਛੱਡ ਅਗਾਂਹ ਤੁਰ ਪਈ ਸੀ। ਸਾਹਮਣੇ ਮੌਲਸਰੀ ਦੀ ਟਾਹਣੀ ਤੇ ਬੈਠੀ ਘੁੱਗੀ ਮੈਨੂੰ ਦੇਖ ਕੇ ਹੱਸ ਪਈ, ਸੁਣਾ, ਮੇਰੇ ਬੱਚਿਆਂ ਦਾ ਕੀ ਹਾਲ ਹੈ? ਮੈਂ ਤੁਹਾਡੀ ਬਗੀਚੀ ਵਾਲੇ ਅੰਬ ਤੇ ਹੀ ਤਾਂ ਆਲ੍ਹਣਾ ਪਾਇਆ ਹੋਇਆ ਸੀਗਾ। ਉਸ ਦਿਨ ਹਨੇਰੀ ਆਈ, ਟਾਹਣੀ ਟੁੱਟ ਗਈ ਤੇ ਬਿੱਲੀ ਨੇ ਮੈਨੂੰ ਖਾ ਲਿਆ ਸੀਗਾ। ਉਹਦੇ ਵਿਚਾਰੀ ਦੇ ਵੀ ਕੀ ਵੱਸ ਦੀ ਗੱਲ ਸੀਗੀ, ਉਸ ਸੰਸਾਰ ਦਾ ਰਾਹ ਹੀ ਇਉਂ ਹੈ। ਮੈਂ ਅਗਾਂਹ ਤੁਰ ਪਈ, ਜਿਵੇਂ ਰਾਹ ਮੇਰੇ ਪੈਰਾਂ ਨੂੰ ਤੋਰੀ ਲਈ ਜਾਂਦੇ ਸੀਗੇ। ਇੰਨੇ ਨੂੰ ਇੱਕ ਬਜ਼ੁਰਗ ਟੱਕਰਿਆ ਤੇ ਆਖਣ ਲੱਗਾ, ਤੂੰ ਤੂੰ ਕਿਵੇਂ ਆ ਗਈ ਆਂ? ਤੇਰੀ ਤਾਂ ਸਜ਼ਾ ਵਧਾ ਦਿੱਤੀ ਗਈ ਸੀਗੀ। ਸੁਣਦੇ ਸਾਂ ਤੂੰ ਬੜਾ ਰੌਲਾ ਪਾਇਆ ਹੋਇਆ ਸੀ ਉੱਥੇ। ਆਂਹਦੀ ਹੁੰਦੀ ਸੈਂ ਰੱਬ ਰੁੱਬ ਕੋਈ ਨੀ ਗਾ, ਧਰਮ ਕਰਮ ਪਖੰਡ ਐ। ਵਾਹ ਰੇ, ਦੇਖਣ ਨੂੰ ਤੇ ਤੂੰ ਸਿਆਣੀ ਲੱਗਦੀ ਏਂ, ਬਸ ਰਹਿ ਗਈ ਪਹਿਲੇ ਹੀ ਇਮਤਿਹਾਨ ਵਿੱਚ ਛੋਟੀ ਸੈਂ, ਪਰ ਤੈਨੂੰ ਤਾਂ ਵਾਪਸ ਜਾਣਾ ਪਵੇਗਾ।
ਤੇ ਮੈਂ ਵਾਪਸ ਮੋੜ ਦਿੱਤੀ ਗਈ। ਫਿਰ ਜਿਵੇਂ ਪਾਣੀਆਂ ਨੂੰ ਲੰਘਦੀ ਮੈਂ ਉਤਾਂਹ ਆ ਗਈ, ਜਿਵੇਂ ਨੀਂਦ ਖੁੱਲ੍ਹੀ, ਪੂਰਾ ਸਾਹ ਆਇਆ, ਪਰ ਅੱਖਾਂ ਮੈਂ ਬੰਦ ਹੀ ਰੱਖੀਆਂ। ਚੀਕ ਚਿਹਾੜਾ ਕੁਝ ਘਟਿਆ, ਗੱਲਾਂ ਤੁਰ ਪਈਆਂ ਸੀਗੀਆਂ। ਉਂਝ ਤੇ ਵਿਚਾਰੀ ਬੜੀ ਚੰਗੀ ਸੀ, ਅਖੇ ਅੱਖ ਵਿੱਚ ਪਾਈ ਕਿਹੜਾ ਰੜਕਦੀ ਸੀਗੀ। ਸੱਤਿਆਵਾਨ ਕਦੇ ਉੱਚੀ ਬੋਲਦੀ ਨਹੀਂ ਸੀ ਸੁਣੀ, ਗਵਾਂਢਣ ਕਹਿ ਰਹੀ ਸੀਗੀ। ਅਗਲੇ ਸਾਲ ਤਰੱਕੀ ਹੋ ਜਾਣੀ ਸੀ, ਦਸ ਸਾਲ ਵੀ ਹੋਰ ਜਿਉਂਦੀ ਰਹਿੰਦੀ, ਪੰਜਾਹ ਹਜ਼ਾਰ ਤਾਂ ਤਨਖਾਹ ਹੀ ਆ ਜਾਂਦੀ, ਬਾਪ ਨੇ ਹਿਸਾਬ ਲਾ ਕੇ ਦੱਸਿਆ ਸੀਗਾ। ਅਸੀਂ ਤਾਂ ਸੋਚਦੇ ਸਾਂ ਆਪਣੀ ਬੀਬੋ ਨੂੰ ਵੀ ਅਗਲੇ ਵਰ੍ਹੇ ਇਹਦੇ ਕੋਲ ਹੀ ਪੜ੍ਹਨ ਭੇਜ ਦਿਆਂਗੇ। ਕਹਿੰਦੀ ਵੀ ਸੀਗੀ, ਚਾਚੀ ਜੀ ਇਹਦਾ ਤੁਸੀਂ ਫਿਕਰ ਨਾ ਕਰੋ। ਜਾਂ ਵੱਡੇ ਰੱਬ ਨੇ ਸਾਥੋਂ ਜਾਂ ਵੱਡੇ ਰੱਬ ਨੇ ਤਾਂ ਸਾਥੋਂ ਕਿਸੇ ਜਨਮ ਦਾ ਵੈਰ ਕੱਢਿਆ ਏ। ਧੀ ਮੇਰੀ ਸਾਰਾ ਦਿਨ ਕੋਹਲੂ ਦੇ ਬਲਦ ਵਾਂਗ ਕੰਮ ਵਿੱਚ ਜੁਟੀ ਰਹਿੰਦੀ ਸੀਗੀ, ਜਿਵੇਂ ਹਿਸਾਬ ਕਿਤਾਬ ਹੀ ਪੂਰਾ ਕਰਦੀ ਹੋਵੇ, ਮਾਂ ਨੇ ਰੋਂਦਿਆਂ ਆਖਿਆ ਸੀਗਾ। ਮੈਂ ਝੁੰਝਲਾ ਕੇ ਅੱਖਾਂ ਖੋਲ੍ਹੀਆਂ, ਸਭ ਹੈਰਾਨ ਆਲੇ ਦੁਆਲੇ ਇਕੱਠੇ ਹੋ ਗਏ। ਮੈਂ ਕਿੱਥੇ ਹਾਂ? ਮੈਂ ਪੁੱਛਿਆ। ਆਪਣੇ ਘਰ, ਆਹ ਦੇਖ ਤੇਰਾ ਬਾਪ, ਤੇਰੀ ਮਾਂ, ਤੇਰੀ ਚਾਚੀ। ਗੁਆਂਢਣ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਖ਼ਬਰੇ ਸੁਰਤ ਨਹੀਂ ਸੀ ਅਜੇ ਪੂਰੀ ਤਰ੍ਹਾਂ ਪਰਤੀ। ਮੇਰਾ ਘਰ, ਮੇਰੀ ਮਾਂ, ਮੇਰਾ ਬਾਪ, ਚਾਚੀ। ਮੈਨੂੰ ਇਹ ਲਫ਼ਜ਼ ਬੜੇ ਅਜੀਬ ਲੱਗੇ। ਮੈਨੂੰ ਸਮਝ ਨਹੀਂ ਸੀ ਲੱਗ ਰਹੀ ਕਿ ਕਿੱਥੋਂ ਆਈ ਹਾਂ, ਉਸ ਅਸਲੀ ਉਹ ਅਸਲੀ ਹੈ ਜਾਂ ਇੱਥੇ ਹੁਣ ਇਹ ਅਸਲੀ ਹੈ। ਫਿਰ ਮੈਨੂੰ ਯਾਦ ਆਇਆ ਕਿ ਵੇਲੇ ਵੇਲੇ ਬਾਪੂ ਜੀ ਤੇ ਬੀਜੀ ਸ਼ਤਰੰਜ ਖੇਡਦੇ ਹੁੰਦੇ ਸੀਗੇ। ਬਾਪੂ ਜੀ, ਬੀਜੀ, ਮੈਂ, ਅਸੀਂ ਸਭ ਸ਼ਤਰੰਜ ਦੇ ਮੋਹਰੇ ਹੀ ਤਾਂ ਹਾਂ। ਹਰ ਕੋਈ ਆਪਣੀ ਥਾਂ ਕੁਝ ਹੈ। ਅਸਲ ਵਿੱਚ ਕੀ ਹੈ, ਇਸ ਗੱਲ ਦਾ ਕਿਸੇ ਕੋਲ ਜਵਾਬ ਨਹੀਂ ਸੀਗਾ। ਇਹ ਸਭ ਕੁਝ ਇੱਕ ਖੇਡ, ਇੱਕ ਬਾਜੀ ਤੇ ਆ ਕੇ ਮੁੱਕ ਜਾਂਦੀ ਹੈ। ਮੈਨੂੰ ਜਿਵੇਂ ਇਸ ਗੱਲ ਦੀ ਸਮਝ ਲੱਗ ਗਈ ਸੀਗੀ। ਲੋਕਾਂ ਨੂੰ ਇਸ ਗੱਲ ਦਾ ਅਚੰਭਾ ਸੀ ਕਿ ਮੈਂ ਮਰ ਕੇ ਜਿਉਂ ਪਈ ਹਾਂ, ਪਰ ਮੈਨੂੰ ਲੱਗਦਾ ਏ ਜਿਵੇਂ ਮੈਂ ਜਿਉਂ ਕੇ ਫਿਰ ਮਰ ਗਈ ਹਾਂ। ਸ਼ਾਇਦ ਮੈਨੂੰ, ਸ਼ਾਇਦ ਤੁਹਾਨੂੰ, ਸ਼ਾਇਦ ਸਾਨੂੰ ਸਾਰਿਆਂ ਨੂੰ ਕਿਧਰੇ ਕੋਈ ਭੁਲੇਖਾ ਲੱਗ ਗਿਆ ਆ।